ਕਾਂਗਰਸ ਦੇ ਵਿੱਚ ਸੀਐਮ ਦੀ ਲੜਾਈ ਸਭ ਤੋਂ ਵੱਡੀ ਹੈ।
ਹੂੰ
ਨਾ ਕਿਸੇ ਨੂੰ ਆਪਦਾ ਹਲਕਾ ਦਿਖ ਰਿਹਾ, ਨਾ ਕਿਸੇ ਨੂੰ ਆਰਗੇਨਾਈਜੇਸ਼ਨ ਦਿਖ ਰਹੀ ਹੈ, ਨਾ ਕਿਸੇ ਨੂੰ ਕਾਂਗਰਸ ਦਾ ਕੈਡਰ ਦਿਖ ਰਿਹਾ।
ਹੂੰ
ਸਾਰਿਆਂ ਨੂੰ ਇਹ ਦਿਖ ਰਿਹਾ ਜਿਹੜੇ 6-7 ਫਿਰਦੇ ਨੇ ਵੀ ਅਸੀਂ ਮੁੱਖ ਮੰਤਰੀ ਕਿਵੇਂ ਬਣ ਜਾਈਏ। ਜਿਹੜਾ ਬੰਦਾ ਕਾਂਗਰਸ ਦੇ ਵਿੱਚ ਧੜਾ ਬਣਾਉਂਦਾ, ਚਾਹੇ ਉਹ ਕੋਈ ਵੀ ਹੈ, ਉਹ ਕਾਂਗਰਸ ਨੂੰ ਮਾਰਨ ਲਈ ਬਣਾਉਂਦਾ।
ਸੀਟਾਂ ਵੇਚਣ ਦੀ ਤਿਆਰੀ ਕਰ ਰਹੇ। ਹਾਂ। ਹੂੰ
ਇਹ ਐਂਟੀ ਕਾਂਗਰਸ ਗੱਲ ਕਰ ਰਹੇ ਨੇ, ਐਂਟੀ ਕਾਂਗਰਸ ਜਾ ਰਹੇ ਨੇ।
ਹੂੰ ਹੂੰ
ਇਹ ਕਾਂਗਰਸ ਨੂੰ ਮਾਰਨ ਦੀ ਗੱਲ ਹੈ, ਕਾਂਗਰਸ ਨੂੰ ਜਮਾਂ ਹੀ ਖਤਮ ਕਰਨ ਦੀ ਗੱਲ।
ਹੂੰ ਚੇਂਜ ਹੋ ਸਕਦੀ ਹੈ ਪੰਜਾਬ ਕਾਂਗਰਸ ਦੇ ਵਿੱਚ, ਜਿਹੜਾ ਕਿ ਕਾਫੀ ਮਹੀਨਿਆਂ ਤੋਂ ਮੰਨਿਆ ਜਾ ਰਿਹਾ, ਪਰ ਉਹ ਕਿਤੇ ਦਿਖ ਨਹੀਂ ਰਿਹਾ ਹਜੇ, ਉਹ ਮੰਨਿਆ ਹੀ ਜਾ ਰਿਹਾ। ਤੁਹਾਨੂੰ ਲੱਗਦੀ ਹੈ ਕਿ 26 ਚ ਚੇਂਜ ਇਹ ਪੱਕੀ ਹੋ ਸਕਦੀ?
ਦੇਖੋ, ਚੇਂਜ ਤਾਂ ਬਾਈ ਜੀ ਇਹਨਾਂ ਨੂੰ ਕਰਨਾ ਪਊਗਾ ਜੇ ਸਰਕਾਰ ਲੈ ਕੇ ਆਉਣੀ ਹੈ।
ਹੂੰ ਹੂੰ
ਚੋਰਾਂ ਦੇ ਠੱਗਾਂ ਦੇ ਸਿਰ ਤੇ ਸਰਕਾਰ ਨਹੀਂ ਆਉਂਦੀ, ਨਹੀਂ ਆਉਂਦੀ।
ਹੂੰ
ਪੰਜਾਬ ਦੇ ਲੋਕ ਬੜੇ ਸਿਆਣੇ ਨੇ। ਜੇ ਕਾਂਗਰਸ ਇਹਨਾਂ ਨੂੰ ਚੇਂਜ ਨਹੀਂ ਕਰੂਗੀ ਤਾਂ ਫਿਰ ਕਾਂਗਰਸ ਦਾ ਜਿਹੜਾ ਭਵਿੱਖ ਹੈ ਉਹ ਖਤਰੇ 'ਚ ਹੈ, ਸੈਂਟਰ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ। ਕਾਂਗਰਸ ਖਤਮ ਕਰਨ ਦੀ ਕੋਸ਼ਿਸ਼ ਹੈ। ਜਿਹੜਾ ਨਾਰਾ ਸੀ ਨਾ ਮੋਦੀ ਦਾ ਵੀ ਕਾਂਗਰਸ ਖਤਮ ਕਰ ਦਾਂਗੇ ਅਸੀਂ, ਉਹ ਨਾਰੇ ਨੂੰ ਪੂਰਾ ਕਰਨ ਇਹ ਕਰ ਰਹੇ ਨੇ।
ਹੂੰ ਹੂੰ
ਕਿਤੇ ਨਾ ਕਿਤੇ ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਵੀ ਯਾਰ ਇਹ ਹੈ ਕਾਂਗਰਸੀ, ਪਰ ਇਹ ਖੇਡ ਬੀਜੇਪੀ ਦੇ ਹੱਥ 'ਚ ਰਹੇ ਨੇ।
ਇਹਦੇ ਹਿਸਾਬ ਨਾਲ ਤਾਂ ਨਾ ਸੁੱਖੀ ਰੰਧਾਵਾ ਐਮਐਲਏ ਦੀ ਚੋਣ ਲੜ ਸਕਦੇ, ਸਾਬਕਾ ਸੀਐਮ ਚੰਨੀ ਉਹ ਵੀ ਐਮਪੀ ਨੇ, ਮੌਜੂਦਾ ਪ੍ਰਧਾਨ ਰਾਜਾ ਵੜਿੰਗ ਉਹ ਵੀ ਐਮਪੀ ਨੇ।
ਇੱਥੇ ਪੰਜਾਬ ਕਾਂਗਰਸ ਦੇ ਵਿੱਚ ਵਿਦਰੋਹ ਹੋ ਜਾਣਾ ਜੇ ਹੁਣ ਕੋਈ ਮੌਜੂਦਾ ਐਮਪੀ ਇੱਥੇ ਐਮਐਲਏ ਲੜਿਆ।
ਹੂੰ ਮਤਲਬ ਉਹ ਤਿੰਨ ਸੀਟਾਂ ਤਾਂ ਫਿਰ ਸਿੱਧੀਆਂ ਖਾਲੀ ਹੋਣਗੀਆਂ ਨਾ ਐਮਪੀ ਦੀਆਂ।
ਇੱਥੇ ਪੰਜਾਬ ਦੇ ਵਿੱਚ ਇੱਕ ਇੰਨਾ ਵੱਡਾ ਵਿਦਰੋਹ ਹੋ ਜਾਣਾ ਕਾਂਗਰਸ 'ਚ ਕਿ ਭਾਈ ਇਹ ਕੋਈ ਖਾਸ ਨੇ, ਇਹ ਕੋਈ ਲਹਿਦਾ ਜੰਮੇ ਹੋਏ ਨੇ ਵੀ ਪਹਿਲਾਂ ਐਮਐਲਏ ਰਹਿਣ, ਫਿਰ ਐਮਪੀਏ ਰਹਿਣ, ਫਿਰ ਐਮਐਲਏ ਬਾਈ ਇਲੈਕਸ਼ਨ ਇਹਨਾਂ ਦੀਆਂ ਘਰ ਵਾਲੀਆਂ ਮੁੰਡੇ ਲੜਨ, ਫਿਰ ਇਹ ਚੱਕ ਕੇ ਐਮਐਲਏ ਲੜਨ।
ਹੂੰ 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 ਹਾਂ, ਆਪਣੀ ਟਰਮ ਪੂਰੀ ਕਰਨੀ ਚਾਹੀਦੀ ਹੈ। ਹੂੰ ਹੂੰ
ਕਿਉਂ ਬਈ ਜਮਾਂ ਨਹੀਂ ਲੜਨ ਦਿੰਦੇ? ਇਹ ਤਾਂ ਧੜਾ ਬਣਾਉਣ ਲੱਗੇ ਵੀ ਮੈਂ ਐਮਪੀ ਤੋਂ ਐਮਐਲਏ ਲੜੂੰਗਾ, ਫਿਰ ਮੈਂ ਮੁੱਖ ਮੰਤਰੀ ਬਣ ਜਾਊਂਗਾ।
ਹੂੰ ਹੂੰ
ਐਵੇਂ ਨਹੀਂ ਹੋਣਾ। ਅਸੀਂ ਤੈਨੂੰ ਭਾਈ ਐਮਪੀ ਤੋਂ ਐਮਐਲਏ ਨਹੀਂ ਲੜਨ ਦੇਣਾ।
ਸਿੱਧੂ ਪਰਿਵਾਰ ਦਾ ਹੁਣ ਮੂਡ ਕੀ ਹੈ? ਕਾਂਗਰਸ ਦੇ ਵਿੱਚ ਹੀ ਰਹਿਣ ਦਾ ਮੂਡ ਹੈ ਜਾਂ ਬੀਜੇਪੀ ਦੇ ਵਿੱਚ ਵੀ ਪਰਿਵਾਰ ਜਾ ਸਕਦਾ? ਕੀ ਲੱਗਦਾ ਤੁਹਾਨੂੰ?
ਸਿੱਧੂ ਪਰਿਵਾਰ ਦਾ ਮੂਡ ਹੈ ਪੰਜਾਬ ਦੇ ਨਾਲ ਖੜਨ ਦਾ।
ਪਾਰਟੀ ਚੇਂਜ ਕਰ ਸਕਦੇ ਜਾਂ ਨਹੀਂ ਕਰ ਸਕਦੇ?
ਉਹ ਕਹਿੰਦੇ ਨੇ ਬਈ ਭਾਈ ਮੈਂ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਨੂੰ ਵਚਨ ਦਿੱਤਾ, ਮੈਂ ਤੁਹਾਡੇ ਨਾਲ ਆ ਜਦੋਂ ਤੱਕ ਤੁਹਾਨੂੰ ਮੇਰੀ ਲੋੜ ਹੈ, ਮੈਂ ਤੁਹਾਡੇ ਨਾਲ ਖੜਾ ਤੇ ਮੈਂ ਪਿੱਠ ਨਹੀਂ ਦਿਖਾਉਂਦਾ, ਉਹਨਾਂ ਦੇ ਨਾਲ ਆ।
ਠੀਕ ਹੈ। ਹੂੰ ਹੂੰ ਸਿੱਧੂ ਸਾਹਿਬ ਨਹੀਂ ਜਾਣਗੇ ਤਾਂ ਮੈਡਮ ਸਿੱਧੂ ਤਾਂ ਨਹੀਂ ਕਿਤੇ ਇੱਕ ਬੰਦਾ ਚਲਿਆ ਜਾਊਗਾ, ਫਿਰ ਉਹੀ ਗੱਲ ਹੋ ਗਈ ਪਰਿਵਾਰ ਦੇ ਵਿੱਚ।
ਨਹੀਂ, ਮੈਨੂੰ ਨਹੀਂ ਲੱਗਦਾ।
ਕਿ ਹਾਈ ਕਮਾਂਡ ਦੀ ਨਵਜੋਤ ਸਿੱਧੂ ਨਾਲ ਬਹੁਤ ਜ਼ਿਆਦਾ ਵਧੀਆ ਕਨੈਕਟੀਵਿਟੀ ਹੈ।
ਹੂੰ, ਠੀਕ।
ਪੰਜਾਬ ਦੇ ਵਿੱਚ ਕੋਈ ਧਾਕੜ ਲੀਡਰ ਹੈ ਜਿਹਨੇ ਅੱਜ ਤੱਕ ਮੋਦੀ ਨੂੰ ਕਹਿਣ ਦੀ ਵੀ ਹਿੰਮਤ ਰੱਖੀ ਹੈ, ਹਾਂ, ਉਹ ਨਵਜੋਤ ਸਿੰਘ ਸਿੱਧੂ ਹੈ।
ਹੂੰ ਹੂੰ ਹਾਂ
ਨਹੀਂ, ਇਹ ਪਾਰਲੀਮੈਂਟ 'ਚ ਜਾਂਦੇ ਨੇ ਨਾ, ਚੂੰ ਵੀ ਨਹੀਂ ਕਰਦੇ, ਮੋਦੀ ਦੇ ਸਿੱਧੇ ਗੋਡਿਆਂ 'ਚ ਵੱਜਦੇ ਨੇ ਜਾ ਕੇ।
ਹੂੰ ਹੂੰ
ਤੇ ਪਰ ਉਹੀ ਇੱਕ ਇਹੋ ਜਿਹਾ ਲੀਡਰ ਹੈ ਜਿਹੜਾ ਆਪਦੀ ਪੱਗ ਨੂੰ ਉਹਨੇ ਨਾ ਕਦੇ ਦਾਗ ਲਵਾਇਆ। ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਇੱਕ ਇਮਾਨਦਾਰ ਚਿਹਰੇ ਤੇ ਆਊਗੀ, ਇੱਕ ਲੀਡਰ ਇਹੋ ਜਿਹੇ ਤੇ ਆਊਗੀ ਜਿਹਨੇ ਪੰਜਾਬ ਲਈ ਕੁਛ ਦਰਦ ਝੱਲਿਆ ਜਾਂ ਦਰਦ ਦੇਖਿਆ।
ਹੂੰ ਹੂੰ। ਤੁਹਾਡੇ ਫੇਵਰੇਟ ਸਿਆਸਤਦਾਨ ਦੀ ਗੱਲ ਕਰਦੇ ਆ, ਰਾਜਾ ਵੜਿੰਗ ਹੋਰਾਂ ਦਾ ਵੀ ਇੱਕ ਇੰਟਰਵਿਊ ਆਇਆ, ਤੁਸੀਂ ਵੀ ਸੁਣਿਆ ਹੋਣਾ। ਉਹ ਜ਼ਿਕਰ ਕਰਦੇ ਨੇ, ਉਹ ਕਹਿੰਦੇ ਨੇ ਕਿ 27 ਦੇ ਵਿੱਚ ਕਾਂਗਰਸ ਪਾਰਟੀ ਆ ਜਿਹੜੀ, ਉਹ 70-80 ਸੀਟਾਂ ਨਵੇਂ ਫੇਸ ਨੂੰ ਦੇਗੀ, ਮਤਲਬ ਕਿ 80 ਜਿਹੜੇ ਐਮਐਲਏ ਦੇ ਉਮੀਦਵਾਰ ਹੋਣਗੇ ਉਹ ਨਵੇਂ ਹੋਣਗੇ। ਉਹ ਕਹਿੰਦੇ ਕਿ ਇਹੀ ਸੋਚ ਰਾਹੁਲ ਗਾਂਧੀ ਦੀ ਹੈ, ਕਿਉਂਕਿ ਤੁਸੀਂ ਕਿਤੇ ਨਾ ਕਿਤੇ ਕਾਂਗਰਸ ਦੇ ਨਾਲ ਜਾਂ ਸਿੱਧੂ ਸਾਹਿਬ ਦੇ ਕਰਕੇ ਇਹਨਾਂ ਚੀਜ਼ਾਂ ਨੂੰ ਰਿਲੇਟ ਕਰਦੇ ਹੋ।
ਬਿਲਕੁਲ,
ਤੁਹਾਨੂੰ ਇਹ ਕੀ ਲੱਗਦਾ ਕਿ ਇੱਕ ਸੂਬਾ ਪ੍ਰਧਾਨ ਕਾਂਗਰਸ ਦਾ, ਉਹ ਕਹਿ ਰਹੇ ਕਿ ਅਸੀਂ ਤਾਂ ਜੀ 117 ਚੋਂ 80 ਤਾਂ ਚਿਹਰੇ ਨਵੇਂ ਲੈ ਕੇ ਆਵਾਂਗੇ।
ਇਹ ਪ੍ਰਧਾਨ ਜੀ ਨਾ ਪਲੇਟਫਾਰਮ ਤਿਆਰ ਕਰ ਰਹੇ ਨੇ, ਰਾਜਾ ਵੜਿੰਗ ਜੀ ਪਲੇਟਫਾਰਮ ਤਿਆਰ ਕਰ ਰਹੇ ਨੇ।
ਹੂੰ
ਇਹ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਦੱਸ ਰਹੇ ਨੇ, ਜਿਹੜੇ ਲੀਡਰ ਨੇ, ਜਿਹੜੇ ਆਪਦੇ ਆਪਦੇ ਹਲਕੇ 'ਚ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਇਹ ਦੱਸ ਰਹੇ ਨੇ ਬਈ ਭਾਈ ਤੁਹਾਨੂੰ ਮੈਂ ਰੀਪਲੇਸ ਕਰਨ ਲੱਗਿਆ, ਆਹ ਪਲੇਟਫਾਰਮ ਹੈ, ਜੇ ਟਿਕਟ ਲੈਣੀ ਆ ਆਓ, ਤੇ ਬੋਲੀ ਲਾਉਣ ਦੀ ਤਿਆਰੀ ਕਰ ਰਹੇ ਨੇ।
ਹੂੰ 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 ਅੱਛਾ।
ਬੋਲੀਆਂ ਲੱਗਣਗੀਆਂ ਤੇ ਇਹ ਟਿਕਟਾਂ ਵਿਕਣਗੀਆਂ ਇੱਥੇ।
ਹੂੰ
ਜਿਵੇਂ ਗੁਜਰਾਤ ਦੇ ਵਿੱਚ ਇਹ ਇਹਨਾਂ ਤੇ ਇਲਜ਼ਾਮ ਲੱਗਿਆ, ਉਵੇਂ ਪੰਜਾਬ ਦੇ ਵਿੱਚ ਵੀ ਇਲਜ਼ਾਮ ਦੀ ਤਿਆਰੀ ਹੈ।
ਹੂੰ ਹੂੰ
ਤੁਸੀਂ ਇੱਕ ਸਾਲ ਪਹਿਲਾਂ ਇਹ ਕਹਿੰਦੇ ਹੋ ਬਈ 80 ਬੰਦੇ ਮੈਂ ਦੇਊਂਗਾ, ਕੀ ਉਹ 80 ਬੰਦਿਆਂ ਦੇ ਵਿੱਚ ਇੰਨੀ ਜਾਨ ਹੋਊਗੀ ਕਿ ਉਹ ਜਿਹੜਾ ਉੱਥੇ ਆਲਰੇਡੀ ਲੀਡਰ ਹੈ, ਪਿਛਲੇ 25 ਸਾਲ ਤੋਂ ਐਸਟੈਬਲਿਸ਼ ਹੈ, ਉਹਨੂੰ ਓਵਰਸ਼ੈਡੋ ਕਰ ਸਕਦਾ?
ਹੂੰ ਹੂੰ ਹੂੰ।
5-10 ਲੀਡਰ ਦਾ,
ਔਰ ਉਹ ਜਿਹੜਾ ਪੁਰਾਣਾ ਲੀਡਰ ਉਹ ਹੁਣ ਵੀ ਕਿਉਂ ਦਊਗਾ ਇਦਾਂ?
5-10 ਲੀਡਰ ਦਾ ਮੈਂ ਮੰਨ ਸਕਦਾ ਬਈ ਸਾਡੇ ਵਰਗੇ ਹੋਣਗੇ ਧਾਕੜ ਮੁੰਡੇ ਬਈ ਜਿਹੜੇ ਆਪਦੇ ਹਲਕਿਆਂ 'ਚ ਕੰਮ ਕਰ ਰਹੇ ਨੇ, ਐਵਰੀਡੇ ਜਾਂਦੇ ਨੇ।
ਹੂੰ ਹੂੰ। ਨਹੀਂ, ਕੋਈ ਵੀ ਹੈ ਲੀਡਰ, ਦੇਖੋ ਇਲੈਕਸ਼ਨ ਦੇ ਵੇਲੇ ਆ ਕੇ ਉਹ ਚਾਹੂਗਾ ਥੋੜੀ ਕਿ ਮੈਂ 25 ਸਾਲ ਤੋਂ ਪਾਰਟੀ 'ਚ ਆ ਤੇ ਮੈਨੂੰ ਪਾਰਟੀ ਟਿਕਟ ਨਾ ਦੇਵੇ।
ਹਾਂ ਹਾਂ, ਪਰ ਉੱਥੇ ਜਿਹੜਾ ਬੰਦਾ ਕਾਂਗਰਸ ਦੇ ਵਿੱਚ ਪਿਛਲੇ ਚਾਹੇ ਇੱਕ ਵਾਰੀ ਹਾਰ ਗਿਆ, ਦੋ ਵਾਰੀ ਹਾਰ ਗਿਆ, ਚਾਹੇ ਤਿੰਨ ਵਾਰੀ ਹਾਰ ਗਿਆ, ਕੀ ਉਸ 80 ਬੰਦਿਆਂ ਦੇ ਵਿੱਚੋਂ ਇੰਨੀ ਜਾਨ ਹੈਗੀ ਆ ਕਿ ਉਹਨੂੰ ਓਵਰਸ਼ੈਡੋ ਕਰ ਸਕੇ ਤੇ ਲੋਕ ਉਹਦੇ ਤੇ ਵਿਸ਼ਵਾਸ ਜਤਾਉਣ?
ਹਾਂ ਹਾਂ। ਹੂੰ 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 ਹੂੰ
ਤੁਸੀਂ ਕਿਸੇ ਨੂੰ ਖੜਾ ਤਾਂ ਹੋਣ ਨਹੀਂ ਦਿੱਤਾ, ਤੁਸੀਂ ਕਿਸੇ ਨੂੰ ਅੱਜ ਤੱਕ ਕੋਈ ਤਾਕਤ ਤਾਂ ਦਿੱਤੀ ਨਹੀਂ।
ਹੂੰ
ਤੁਸੀਂ ਕਹਿੰਦੇ ਹੋ ਮੈਂ ਜ਼ਿਲ੍ਹਾ ਪ੍ਰਧਾਨ ਬਣਾਤੇ, ਜ਼ਿਲ੍ਹਾ ਪ੍ਰਧਾਨ ਤੁਸੀਂ ਸਾਰੇ ਐਮਐਲਏ ਬਣਾਤੇ ਜਿਨ੍ਹਾਂ ਨੇ ਪਹਿਲਾਂ ਮਲਾਈਆਂ ਖਾਧੀਆਂ ਨੇ 17 ਤੋਂ 22।
ਹੂੰ। ਨਹੀਂ, ਤੁਸੀਂ ਤਾਂ ਗੱਲ ਇਹ ਉਲਟੀ ਕਰਤੀ ਨਾ।
ਤੁਸੀਂ ਹਾਂਜੀ,
ਇੱਕ ਤਾਂ ਇਹ ਸੀਗੀ ਕਿ ਮੈਂ ਤਾਂ ਇਹ ਸੋਚਦਾ ਸੀ ਕਿ ਤੁਸੀਂ ਸ਼ਾਇਦ ਕਹੋਗੇ ਕਿ ਨਹੀਂ ਜੀ, ਜੇਕਰ ਰਾਜਾ ਵੜਿੰਗ ਨੇ ਸਰਵਾਈਵ ਕਰਨਾ ਤਾਂ ਉਹਨਾਂ ਨੂੰ ਆਪਣੀ ਇੱਕ ਟੀਮ ਬਣਾਉਣੀ ਪਊਗੀ, ਆਪਣੇ ਹੱਕ ਦੇ ਵਿੱਚ MLA ਹਲਕਾ ਇੰਚਾਰਜ ਲੈਣੇ ਪੈਣਗੇ, ਧੜਾ ਬਣਾਉਣਾ ਪਊ।
ਧੜਾ
ਪਰ ਤੁਸੀਂ ਤਾਂ ਗੱਲ ਇੱਕ ਉਲਟ ਕਰਤੀ ਨਾ, ਤੁਸੀਂ ਤਾਂ ਕਹਿੰਦੇ ਕਿ ਉਹ ਵੇਚਣ ਸੀਟਾਂ ਵੇਚਣ ਦੀ ਤਿਆਰੀ ਕਰ ਰਹੇ।
ਜਿਹੜਾ ਬੰਦਾ ਕਾਂਗਰਸ ਦੇ ਵਿੱਚ ਧੜਾ ਬਣਾਉਂਦਾ, ਚਾਹੇ ਉਹ ਕੋਈ ਵੀ ਹੈ, ਉਹ ਕਾਂਗਰਸ ਨੂੰ ਮਾਰਨ ਲਈ ਬਣਾਉਂਦਾ।
ਹਾਂ, ਨਹੀਂ, ਇਹ ਤੁਹਾਨੂੰ ਲੱਗਦਾ ਕਿ ਇਹ ਧੜੇਬਾਜ਼ੀ ਦੇ ਕਰਕੇ ਇਹ ਹੋ ਰਿਹਾ?
ਉਹਦਾ ਆਪਦਾ ਬਿਲਕੁਲ, ਉਹਦਾ ਆਪਦਾ ਮਤਲਬ ਹੁੰਦਾ, ਉਹਦਾ ਆਪਦਾ ਨਿੱਜੀ ਮਫਾਦ ਹੁੰਦਾ।
80। ਹੂੰ ਹੂੰ
ਉਹ ਆਪਣੇ ਘਰ ਵਾਸਤੇ, ਆਪਣੀ ਆਉਣ ਵਾਲੀ ਜਨਰੇਸ਼ਨ ਵਾਸਤੇ, ਆਪਣੇ ਬੱਚਿਆਂ ਲਈ ਵੱਡੇ ਵੱਡੇ ਫਾਰਮ ਹਾਊਸ ਖੜਨ ਕਰੇ ਵਾਸਤੇ, ਆਪਣੀਆਂ ਡਿਫੈਂਡਰਾਂ ਲਈ ਉਹ ਬਣਾਉਂਦਾ।
ਹੂੰ ਹੂੰ ਨਹੀਂ, ਪਰ ਫਿਰ ਉਸ ਲੀਡਰ ਦਾ ਨੁਕਸ।
ਨਹੀਂ, ਅਦਰਵਾਈਜ਼ ਮੈਂ ਤੁਹਾਨੂੰ ਦੱਸਾਂ, ਜੇ ਉਹ ਕਾਂਗਰਸ ਦਾ ਹਮਾਇਤੀ ਹੋਊਗਾ ਰਾਓ ਵਰਿੰਦਰ ਬਾਈ ਜੀ, ਉਹ ਬੰਦਾ ਕਾਂਗਰਸ ਨੂੰ ਆਪਣਾ ਪਰਿਵਾਰ ਮੰਨੂਗਾ, ਕਾਂਗਰਸ ਨੂੰ ਆਪਦਾ ਧੜਾ ਮੰਨੂਗਾ, ਕਾਂਗਰਸ ਲਈ ਦਿਨ ਰਾਤ ਇੱਕ ਕਰੂਗਾ।
ਹਾਂ, ਹੂੰ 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 ਤੁਹਾਨੂੰ ਲੱਗਦਾ ਕਿ ਹਾਂ ਹਾਂ
ਕਾਂਗਰਸ ਦੇ ਵਿੱਚ 80 ਬੰਦੇ ਅੱਜ ਕਹਿਣਾ ਇਹ ਕਾਂਗਰਸ ਲਈ ਇੱਕ ਬਗਾਵਤ ਹੈ।
ਹੂੰ ਮੈਂ ਉਹੀ ਗੱਲ ਕਰ ਰਿਹਾ।
ਤੇ ਕਾਂਗਰਸ ਦੇ ਜਿਹੜੇ ਬੰਦੇ ਆਪਦੇ ਆਪ ਨੂੰ, ਜਿਵੇਂ ਸਪੋਜ਼ ਕਰੋ ਕੋਈ ਬਹੁਤ ਚੰਗਾ ਲੀਡਰ ਹੈ, ਉਹ ਪਿਛਲੀ ਵਾਰੀ ਹਾਰ ਗਿਆ ਤੇ ਉਹਦੇ ਹਲਕੇ ਦੇ ਵਿੱਚ ਤੁਸੀਂ ਨਵਾਂ ਬੰਦਾ, ਕੋਈ ਮਾੜਾ ਬੰਦਾ, ਕਿਉਂਕਿ ਤੁਸੀਂ ਚੰਗਾ ਬੰਦਾ ਤਾਂ ਕੋਈ ਖੜਾ ਨਹੀਂ ਹੋਣ ਦਿੱਤਾ, ਮਾੜਾ ਬੰਦਾ ਖੜਾ ਕਰੋਗੇ ਤਾਂ ਕਾਂਗਰਸ ਨੇ ਹਾਰਨਾ ਹੀ ਹੈ।
ਹੂੰ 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 ਹੂੰ
ਦੇਖੋ, ਇਹ ਇਹਨਾਂ ਨੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚ ਫਰੈਂਡਸ਼ਿਪ ਮੈਚ ਖੇਡਿਆ, ਤਰਨਤਾਰਨ ਫਰੈਂਡਸ਼ਿਪ ਮੈਚ ਖੇਡਿਆ, ਆਪਦਾ ਬੰਦਾ ਚੌਥੇ ਤੇ ਹਰਾਇਆ।
ਹੂੰ
ਮੈਨੂੰ ਤਾਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਇਹ ਫਰੈਂਡਸ਼ਿਪ ਮੈਚ ਹੀ ਬਾਡੀਆਂ ਵਾਲੇ ਖੇਡਣਗੇ, ਕਿਉਂਕਿ ਇਹ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦੀ ਨਾੜ ਕਿਹੜੀ ਦੱਬੀ ਹੋਈ ਹੈ, ਸਰਕਾਰ ਨੇ ਦੱਬੀ ਹੈ ਕਿ ਸੈਂਟਰ ਨੇ ਦੱਬ ਲਈ।
ਹੂੰ ਹੂੰ ਨਹੀਂ, ਕੋਈ ਪਾਰਟੀ ਦਾ ਸੂਬਾ ਪਰ ਕੋਈ, ਹਾਂ, ਸਵਾਲ ਇਹ ਹੈ ਨਾ, ਤੁਸੀਂ ਹੂੰ
ਹੁਣ ਮੈਨੂੰ ਮੇਰੀ ਗੱਲ ਸੁਣੋ, ਇਹਨਾਂ ਦੀ ਮੈਨੂੰ ਨਹੀਂ ਪਤਾ ਨਾੜ ਕਿਹੜੀ ਦੱਬੀ ਹੋਈ ਹੈ, ਪਰ ਇਹ ਐਂਟੀ ਕਾਂਗਰਸ ਗੱਲ ਕਰ ਰਹੇ ਨੇ, ਐਂਟੀ ਕਾਂਗਰਸ ਜਾ ਰਹੇ ਨੇ।
ਹੂੰ ਹੂੰ ਹੂੰ
ਤਰਨਤਾਰਨ ਦੇਖ ਲਓ, ਬਲਾਕ ਸੰਮਤੀ ਦੇਖ ਲਓ, ਦਿੱਲੀ ਬੈਠੇ ਵੀਡੀਓ ਪਾ ਰਹੇ, ਫੜ ਲਓ ਇਹਨੂੰ, ਜਾਣ ਨਾ ਦਿਓ।
ਹੂੰ ਹੂੰ ਹੂੰ
ਵੀ ਭਾਈ ਤੂੰ ਕਿੱਥੇ ਐ, ਲੱਗ ਅੱਗੇ, ਤੂੰ ਬਾਂਹ ਫੜ ਅਗਲੇ ਦੀ, ਅਸੀਂ ਗੁੱਟ ਫੜ ਲਾਂਗੇ।
ਹੂੰ ਹੂੰ ਹੂੰ
ਤੁਸੀਂ ਪ੍ਰਧਾਨ ਹੋ, ਤੁਸੀਂ ਪੰਜਾਬ ਦੇ ਵਿੱਚ ਹੈ ਨਹੀਂ ਜਿੱਦਣ ਇਲੈਕਸ਼ਨ ਹੋ ਰਿਹਾ, ਤੁਸੀਂ ਦਿੱਲੀ ਬੈਠੇ ਹੋ, ਕਹਿੰਦੇ ਮੈਂ 4 ਘੰਟੇ 'ਚ ਪਹੁੰਚ ਜਾਣਾ।
ਹੂੰ
4 ਘੰਟੇ ਦਾ ਬਾਈ ਜੀ ਦੁਨੀਆ ਪਲਟ ਜਾਂਦੀ ਹੈ ਬੰਦੇ ਦੀ, ਤੁਸੀਂ ਕਿੱਥੋਂ ਪਹੁੰਚ ਜਾਓਗੇ?
ਹੂੰ ਨਹੀਂ, ਹੂੰ ਹੂੰ
ਤੇ ਤੁਸੀਂ ਹੁਣ ਦੇਖੋ, ਹੁਣ ਤੁਸੀਂ 27 'ਚ ਕਹਿ ਰਹੇ ਹੋ ਮੈਂ 80 ਬੰਦੇ ਬਦਲੂੰ।
ਹੂੰ
ਬਈ ਤੁਸੀਂ ਜਿੱਦਣ ਬਦਲ ਲੈਂਦੇ ਨੇ ਨਾ, ਉਦੋਂ ਲਿਸਟ ਕੱਢਦੇ ਬਦਲ ਦਿੰਦੇ।
ਹੂੰ ਤੁਹਾਨੂੰ ਲੱਗਦਾ ਇਹ ਕਿ ਖੁਦ ਰਾਜਾ ਵੜਿੰਗ ਦਾ ਨੁਕਸਾਨ ਹੋ ਸਕਦਾ, ਕਿਉਂਕਿ ਜੇ 80 ਹਲਕਿਆਂ 'ਚ ਉਹ ਬੰਦੇ ਬਦਲਣ ਦੀ ਗੱਲ ਕਰਦੇ ਆ ਲੀਡਰ, ਤਾਂ ਉਹ ਜਿਹੜੇ 80 ਪਹਿਲਾਂ ਵਾਲੇ ਪੁਰਾਣੇ ਲੀਡਰ ਨੇ ਉਹ ਤਾਂ ਵਿਰੋਧ ਕਰਨਗੇ ਨਾ?
ਤੁਸੀਂ ਰਾਜਾ ਉਹ ਅੱਜ ਤੋਂ ਹੀ ਆਪਦੀ ਸਕੀਮ ਘੜਨ ਲੱਗ ਜਾਣਗੇ, ਅੱਜ ਹੀ ਉਹਨਾਂ ਦਾ ਦਿਮਾਗ ਚੱਲਣ ਲੱਗ ਜੂਗਾ।
ਹਾਂ, ਹੂੰ
ਦੇਖੋ, ਇਹਦੀਆਂ ਦੋ ਗੱਲਾਂ ਨਿਕਲਦੀਆਂ ਬਾਈ ਜੀ, ਜਾਂ ਤਾਂ ਇਹ ਉਹਨਾਂ ਨੂੰ ਇੰਟੀਮੇਟ ਕਰ ਰਹੇ ਨੇ ਪ੍ਰਧਾਨ ਸਾਹਿਬ ਕਿ ਭਾਈ ਮੈਂ ਤੁਹਾਨੂੰ ਬਦਲ ਦੇਣਾ, ਮੇਰੇ ਨਾਲ ਆ ਕੇ ਬੈਠੋ ਪਹਿਲਾਂ, ਰਾਤ ਨੂੰ ਆ ਜਾਓ, ਟੋਪੀ ਲਾ ਕੇ, ਚਾਹੇ ਕੰਧ ਟੱਪ ਕੇ ਆ ਜਾਓ, ਚਾਹੇ ਕਿਸੇ ਨੂੰ ਨਾਲ ਲੈ ਕੇ ਆ ਜਾਓ, ਰਿਸ਼ਤੇਦਾਰ ਨੂੰ, ਆਪਾਂ ਬਹਿ ਜਾਂਗੇ, ਹੈਂ ਵੀ ਮੇਰੇ ਨਾਲ ਬਹਿ ਕੇ ਗੱਲ ਕਰੋ।
ਹੂੰ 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 ਹੂੰ
ਇੱਕ ਜਾਂ ਦੂਜੀ ਇਹ ਕਾਂਗਰਸ ਨੂੰ ਮਾਰਨ ਦੀ ਗੱਲ ਹੈ, ਕਾਂਗਰਸ ਨੂੰ ਜਮਾਂ ਹੀ ਖਤਮ ਕਰਨ ਦੀ ਗੱਲ ਹੈ।
ਨਹੀਂ, ਪਰ ਇੱਕ
ਤੁਸੀਂ ਮੈਨੂੰ ਦੱਸੋ, ਜੇ ਆਪਾਂ ਪੰਜਾਬ ਦੇ ਵਿੱਚ ਗੱਲ ਕਰ ਲਈਏ, ਅੱਜ ਹੀ ਗੱਲ ਕਰ ਲੈਂਦੇ, ਤੁਸੀਂ ਪੱਤਰਕਾਰ ਹੋ, ਤੁਸੀਂ ਸਾਰਾ ਪੰਜਾਬ ਵਾਚ ਕਰਦੇ ਹੋ ਨਾ, ਅੱਜ ਦੇ ਨਹੀਂ, ਮੇਰੇ ਖਿਆਲ 'ਚ 15 ਸਾਲ ਹੋ ਗਏ ਜੀ ਤੁਹਾਨੂੰ ਜਰਨਲਿਜ਼ਮ 'ਚ ਤੁਸੀਂ ਇੱਕ ਗੱਲ ਮੈਨੂੰ ਦੱਸੋ ਵੀ ਕੋਈ ਤੁਹਾਨੂੰ ਯੂਥ ਦਾ ਮੁੰਡਾ ਦਿਖ ਰਿਹਾ ਹੈ ਵੀ ਜਿਹੜਾ ਪੰਜਾਬ ਆਪਦੇ ਹਲਕੇ ਦੇ ਵਿੱਚ ਕੰਮ ਕਰ ਰਿਹਾ ਹੋਵੇ ਜਾਂ ਕਰਨ ਦਿੱਤਾ ਗਿਆ ਹੋਵੇ ਜਾਂ ਜਾ ਰਿਹਾ ਹੋਵੇ?
ਜੀ।
5-7 ਨੇ, ਮੈਂ ਮੰਨਦਾ।
ਮੈਨੂੰ ਤਾਂ ਯੂਥ ਪ੍ਰਧਾਨ ਵੀ ਨਹੀਂ ਦਿਖ ਰਿਹਾ, ਤੁਸੀਂ ਯੂਥ ਹਲਕੇ ਦੀ ਗੱਲ ਕਰਦੇ ਹੋ।
ਹਾਂ, ਚਲੋ ਉਹ ਉਹਨਾਂ ਨੂੰ ਤਾਂ ਮਿਲ ਹੀ ਜਾਣੀ ਹੈ ਟਿਕਟ, ਕਿਉਂ ਵੱਡੇ ਲੀਡਰ ਨੇ ਹਨਾ ਤੇ ਪ੍ਰਧਾਨ ਨੇ ਯੂਥ ਦੇ, ਪਰ ਆਮ ਬੰਦਾ ਮੇਰੇ ਵਰਗਾ ਕੋਈ ਦਿਖ ਰਿਹਾ ਤੁਹਾਨੂੰ? ਜਾਂ ਧੂਰੀ ਹੈ, ਇੱਕ ਸਰਪੰਚ ਹੈ, ਜਾਂ ਮੈਨੂੰ ਲੱਗਦਾ ਕਿ ਇੱਕ ਦੋ ਬੰਦੇ ਹੋਰ ਹੋਣਗੇ, ਮੇਰੇ ਇਸ ਵਕਤ ਦਿਮਾਗ 'ਚ ਨਹੀਂ ਆ ਰਹੇ, ਉਹ ਵੀ ਨਹੀਂ ਹੈਗੇ, ਕਿਉਂਕਿ ਉਹਨਾਂ ਨੂੰ ਵੀ ਇੰਨਾ ਟਾਈਟ ਕਰ ਦਿੱਤਾ ਜਾਂਦਾ ਹੈ ਕਿ ਭਾਈ ਉਹ ਮਜਬੂਰ ਹੋ ਜਾਂਦੇ ਨੇ।
ਨਹੀਂ, ਪਰ ਤੁਹਾਨੂੰ ਕੀ ਲੱਗਦਾ, ਚਲੋ ਇਹ ਗੱਲਾਂ ਆ ਰਹੀਆਂ ਨੇ ਪਿੱਛੇ ਤਰਨ ਤਾਰਨ ਦੇ ਵਿੱਚ ਉਹਨਾਂ ਦੇ ਦਿੱਤੇ ਬਿਆਨਾਂ ਦਾ ਵੀ ਉਹਨਾਂ ਨੇ ਮੰਨਿਆ ਕਿ ਹਾਂ ਜੇ ਮੇਰੇ ਕਰਕੇ ਹੋਇਆ ਤਾਂ ਉਹ ਅੱਜ ਮਾਫੀ ਵੀ ਮੰਗ ਗਏ ਉਸ ਇੰਟਰਵਿਊ ਦੇ ਵਿੱਚ। ਤੁਹਾਨੂੰ ਕੀ ਲੱਗਦਾ ਕਿ ਚੇਂਜ ਹੋ ਸਕਦੀ ਹੈ ਪੰਜਾਬ ਕਾਂਗਰਸ ਦੇ ਵਿੱਚ, ਜਿਹੜਾ ਕਿ ਕਾਫੀ ਮਹੀਨਿਆਂ ਤੋਂ ਮੰਨਿਆ ਜਾ ਰਿਹਾ ਪਰ ਉਹ ਕਿਤੇ ਦਿਖ ਨਹੀਂ ਰਿਹਾ ਹਜੇ, ਉਹ ਮੰਨਿਆ ਹੀ ਜਾ ਰਿਹਾ। ਤੁਹਾਨੂੰ ਲੱਗਦੀ ਹੈ ਕਿ 26 ਚ ਚੇਂਜ ਇਹ ਪੱਕੀ ਹੋ ਸਕਦੀ ਹੈ?
ਦੇਖੋ, ਚੇਂਜ ਤਾਂ ਬਾਈ ਜੀ ਇਹਨਾਂ ਨੂੰ ਕਰਨਾ ਪਊਗਾ ਜੇ ਸਰਕਾਰ ਲੈ ਕੇ ਆਉਣੀ ਹੈ। ਚੋਰਾਂ ਦੇ ਠੱਗਾਂ ਦੇ ਸਿਰ ਤੇ ਸਰਕਾਰ ਨਹੀਂ ਆਉਂਦੀ, ਨਹੀਂ ਆਉਂਦੀ। ਪੰਜਾਬ ਦੇ ਲੋਕ ਬੜੇ ਸਿਆਣੇ ਨੇ, ਜੇ ਤੁਹਾਡੇ ਸਾਹਮਣੇ ਆਉਣਗੇ ਤੁਹਾਨੂੰ ਕਹਿਣਗੇ ਬਾਈ ਜੀ ਰਾਓ ਬਰਿੰਦਰ ਬਾਈ ਮੈਂ ਤਾਂ ਤੁਹਾਡਾ ਬੈਨੀਪਾਲ ਸਾਹਿਬ, ਮੈਂ ਤੁਹਾਡੇ ਤੋਂ ਬਿਨਾਂ ਕਦੇ ਕਿਸੇ ਦਾ ਨਹੀਂ ਹੋ ਸਕਦਾ, ਪਰ ਜੇ ਤੁਸੀਂ ਵੋਟਾਂ 'ਚ ਖੜੇ ਹੋ ਤਾਂ ਉਹ ਕੋਈ ਪਤਾ ਨਹੀਂ Sharry Riar ਨੂੰ ਵੋਟ ਪਾ ਜਾਣ। ਬਾਈ ਜੀ ਇਹ ਠੱਗਾਂ ਚੋਰਾਂ ਦੀ ਸਾਨੂੰ ਸਿਆਣ ਹੋ ਚੁੱਕੀ ਹੈ ਪੰਜਾਬ ਦੇ ਲੋਕਾਂ ਨੇ। ਇੱਕ ਮਿੰਟ, ਤੇ ਦੂਜੀ ਗੱਲ, ਜੇ ਕਾਂਗਰਸ ਇਹਨਾਂ ਨੂੰ ਚੇਂਜ ਨਹੀਂ ਕਰੂਗੀ ਤਾਂ ਫੇਰ ਕਾਂਗਰਸ ਦਾ ਜਿਹੜਾ ਭਵਿੱਖ ਹੈ ਉਹ ਖਤਰੇ 'ਚ ਹੈ, ਸੈਂਟਰ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ। ਪੰਜਾਬ ਦੇ ਵਿੱਚੋਂ 27 ਚੋਂ ਇੱਕ ਵੇਵ ਉੱਠਣੀ ਆ ਜਦੋਂ ਸਰਕਾਰ ਬਣੀ ਕਾਂਗਰਸ ਦੀ, ਫਿਰ 29 'ਚ ਸੈਂਟਰ ਦੀ ਸਰਕਾਰ ਬਣਨੀ ਹੈ। ਨਹੀਂ, ਜਿਹੜੇ ਹਿਸਾਬ ਨਾਲ ਸੈਂਟਰ ਦੀ ਸਰਕਾਰ ਚੱਲ ਰਹੀ ਹੈ, ਸੰਘ ਚੱਲ ਰਿਹਾ ਜਾਂ ਇਹਨਾਂ ਦੀ ਮੈਨੂਪੂਲੇਸ਼ਨਸ ਚੱਲ ਰਹੀਆਂ ਨੇ, ਇਹ ਚਾਹੇ ਜੋ ਮਰਜ਼ੀ ਕਰ ਲੈਣ, ਇਹ ਕਾਂਗਰਸ ਨੂੰ ਦੁਬਾਰਾ ਆਉਣ ਨਹੀਂ ਦਿੰਦੇ। ਇਹਨਾਂ ਦਾ ਇੰਨਾ ਜ਼ਿਆਦਾ ਉਹ ਇੱਕ ਲੀਡਰ ਹੈ ਸਾਡਾ ਰਾਹੁਲ ਗਾਂਧੀ, ਉਹ ਵਿਚਾਰਾ ਕਦੇ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਪੈਦਲ ਯਾਤਰਾ ਕਰਦੇ ਨੇ, ਕਦੇ SIR ਦੇ ਖਿਲਾਫ, ਕਦੇ ਇਲੈਕਸ਼ਨ ਕਮਿਸ਼ਨ ਦੇ ਖਿਲਾਫ, ਕੀ ਕੀ ਉਹ ਕਰੇ। ਕੀ ਤੁਸੀਂ ਮੈਨੂੰ ਦੱਸੋ, ਇਹ ਬੰਦਿਆਂ ਨੇ ਪੰਜਾਬ ਦਿਆਂ ਨੇ ਇੱਕ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਕੋਈ ਰਾਹੁਲ ਗਾਂਧੀ ਦੇ ਹੱਕ ਦੇ ਵਿੱਚ, ਜਾਂ ਕੋਈ ਦੁਬਾਰਾ ਮੋਦੀ ਨੂੰ ਇਹਨਾਂ ਨੇ ਜਾ ਕੇ ਗੱਲ ਕਹੀ ਹੈ? ਨਹੀਂ। ਇਹ ਹੈ ਬਈ, ਇਹ ਬਹੁਤ ਵੱਡੀ ਤਰਾਸਦੀ ਹੈ ਪੰਜਾਬ ਦੀ ਕਾਂਗਰਸ ਦੀ। ਕਾਂਗਰਸ ਖਤਮ ਕਰਨ ਦੀ ਕੋਸ਼ਿਸ਼ ਹੈ। ਜਿਹੜਾ ਨਾਰਾ ਸੀ ਨਾ ਮੋਦੀ ਦਾ ਵੀ ਕਾਂਗਰਸ ਖਤਮ ਕਰ ਦਾਂਗੇ ਅਸੀਂ, ਉਹ ਨਾਰੇ ਨੂੰ ਪੂਰਾ ਕਰਨ ਇਹ ਕਰ ਰਹੇ ਨੇ। ਇਹ ਕਿਤੇ ਨਾ ਕਿਤੇ ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਵੀ ਯਾਰ ਇਹ ਹੈ ਕਾਂਗਰਸੀ, ਪਰ ਇਹ ਖੇਡ ਬੀਜੇਪੀ ਦੇ ਹੱਥ 'ਚ ਰਹੇ ਨੇ। ਤੇ ਮੈਨੂੰ ਕਈ ਵਾਰੀ ਐਂ ਲੱਗਦਾ
ਇਹ ਤੁਹਾਡੇ ਤੇ ਕਹਿ ਆ ਜਾਂਦੀ ਹੈ ਨਾ ਫਿਰ ਗੱਲ, ਤੁਸੀਂ ਸਿੱਧੂ ਸਾਹਿਬ ਦੇ ਨਾਲ ਰਹਿੰਦੇ ਹੋ, ਕਰੀਬੀ ਮੰਨੇ ਜਾਂਦੇ ਹੋ, ਮੈਡਮ ਸਿੱਧੂ ਨੇ ਬਿਆਨ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕਰ ਗਈ ਕਾਂਗਰਸ, ਠੀਕ ਹੈ। ਉਸ ਤੋਂ ਬਾਅਦ ਮੈਡਮ ਸਿੱਧੂ ਨੇ ਜਿਹੜੇ ਉਹ ਕੀ ਐਕਟੀਵਿਟੀ ਕਰ ਰਹੇ ਹੋ? ਕਦੇ ਵਿਸ਼ਵ ਹਿੰਦੂ ਪਰਿਸ਼ਦ ਦੇ ਆਗੂ ਦੇ ਕੋਲ ਜਾਂਦੇ ਨੇ, ਕਦੇ ਉਹ ਨਿਤਿਨ ਗਡਕਰੀ ਕੋਲ ਜਾਂਦੇ ਨੇ, ਫਿਰ ਉਹ ਅਮਿਤ ਸ਼ਾਹ ਦੀ ਤਾਰੀਫ ਕਰ ਦਿੰਦੇ ਨੇ। ਫਿਰ ਗੱਲ ਇਹ ਕਿਉਂ ਨਾ ਕਹੀ ਜਾਵੇ ਕਿ ਵੀ ਸਿੱਧੂ ਪਰਿਵਾਰ ਹੈ ਜਿਹੜਾ ਉਹ ਬੀਜੇਪੀ ਦੇ ਵੱਲ ਜਾ ਰਿਹਾ?
ਬਹੁਤ ਸੋਹਣਾ ਕੁਐਸਚਨ ਹੈ ਤੁਹਾਡਾ। ਗੱਲ ਇਹ ਹੈ ਬਾਈ ਜੀ, ਇਸ ਵਕਤ ਆਪਣੇ ਦੇਸ਼ ਦੇ ਜਿਹੜੇ ਮੁਖੀ ਨੇ ਉਹ ਬੰਦੇ ਨੇ, ਤੇ ਸਾਡੇ ਪੰਜਾਬ ਦੀ 1 ਲੱਖ ਏਕੜ ਜਿਹੜੀ ਗਊ ਚਰਾਨ ਭੂਮੀ ਹੈ ਉਹ ਖਾਲੀ ਕਰਾਉਣ ਵਾਸਤੇ ਤੁਸੀਂ ਕਿਹਦੇ ਕੋਲ ਜਾਓਗੇ? ਉਹਨਾਂ ਦੇ ਹੈੱਡ ਕੋਲ ਹੀ ਜਾਓਗੇ ਨਾ। ਤੇ ਜੇ ਅੰਮ੍ਰਿਤਸਰ ਈਸਟ, ਇੱਕ ਮਿੰਟ, ਇੱਕ ਮਿੰਟ, ਆ ਗਿਆ, ਆ ਗਿਆ, ਆ ਗਿਆ, ਦੁਬਾਰਾ ਆ ਗਿਆ।
ਨਹੀਂ ਚਲੋ ਇੱਕ ਦੇ ਕੋਲ ਚਲੇ ਗਏ ਸੀ, ਫਿਰ ਲਾਈਨ ਹੀ ਬੰਨ ਲਈ ਨਾ।
ਜੇ ਅੰਮ੍ਰਿਤਸਰ ਈਸਟ ਦੇ ਪੁਲ ਟੁੱਟੇ ਹੋਏ ਨੇ ਤੇ 4 ਸਾਲ ਤੋਂ ਬਣ ਨਹੀਂ ਰਹੇ, ਤਾਂ ਉਹ ਕਿਹਦੇ PWD minister ਕੋਲੇ ਜਾਓਗੇ ਨਾ?
ਹੂੰ ਹੂੰ ਨਹੀਂ, ਉਹ ਐਮਪੀ ਵੀ ਗੁਰਜੀਤ ਔਜਲਾ ਵੀ ਤਾਂ ਜਾ ਸਕਦੇ ਨੇ ਨਾ, ਉਹਨਾਂ ਦਾ ਵੀ ਤਾਂ ਹਲਕਾ ਪੂਰਾ।
ਨਹੀਂ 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 ਨਹੀਂ, ਅੱਜ ਤੱਕ ਕਿਉਂ ਨਹੀਂ ਗਏ?
ਹੂੰ
ਕਿਉਂਕਿ ਉਹ ਅੰਮ੍ਰਿਤਸਰ ਈਸਟ ਹੈ, ਮੈਡਮ ਦਾ ਹਲਕਾ ਪੈਂਦਾ, ਮੈਡਮ ਉੱਥੋਂ MLA ਰਹੇ ਨੇ ਤੇ ਆਉਣ ਵਾਲੇ ਦਿਨਾਂ 'ਚ ਤਿਆਰੀ ਕਰ ਰਹੇ ਨੇ।
ਹੂੰ ਇਹ ਵੀ ਤਾਂ ਸਵਾਲ ਕੀਤਾ ਗਿਆ, ਇਹ ਵੀ ਸਵਾਲ ਬਹੁਤ ਵੱਡਾ ਉੱਠਿਆ ਮੈਡਮ ਦੇ ਉੱਤੇ ਕਿ ਤੁਸੀਂ ਤਾਂ ਸਾਬਕਾ ਹੈ ਜੀ, ਤੁਸੀਂ ਕਿਹੜੇ ਮੌਜੂਦਾ।
ਹਾਂ, ਉਹੀ ਕਰ ਰਿਹਾ। ਨਹੀਂ ਨਹੀਂ, ਤੇ ਆਪਾਂ ਲੜਨਾ ਨਾ ਫਿਰ ਹੁਣ ਅੱਗੇ ਤਾਂ ਲੋਕ ਆਉਂਦੇ ਨੇ, ਲੋਕ ਮਤਲਬ ਪਹਿਲਾਂ ਮੈਨੂੰ ਲੱਗਦਾ ਵੀ ਐਮਪੀ ਸਾਹਿਬ ਨੂੰ ਵੀ ਕਹਿ ਕਹਿ ਕੇ ਥੱਕ ਚੁੱਕੇ ਨੇ ਉਹ।
ਹੂੰ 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 ਹੂੰ
ਐਮਪੀ ਸਾਹਿਬ ਨੇ ਵੀ ਕੁਛ 6 ਮਹੀਨੇ ਸਾਲ ਪਹਿਲਾਂ ਇੰਨੀ ਗੱਲ ਕੀਤੀ ਸੀ, ਪਰ ਉਹ ਕੰਮ ਨਹੀਂ ਸ਼ੁਰੂ ਹੋਇਆ।
ਹੂੰ ਹੂੰ
ਹੁਣ ਉਹ ਗਏ ਤੇ ਉੱਥੇ ਜਾ ਕੇ ਆਪਦੇ ਪੁਲਾਂ ਦੀ ਗੱਲ ਕੀਤੀ ਤੇ ਨੈਰੇਟਿਵ ਕੀ ਸਿਰਜਿਆ ਜਾਂਦਾ ਇਹ ਲੋਕਾਂ ਵੱਲੋਂ, ਜਿਹੜੇ ਸਾਡੀ ਲੋਕ ਨੇ ਉਹਨਾਂ ਵੱਲੋਂ ਸਿਰਜਿਆ ਜਾਂਦਾ ਜੀ ਇਹ ਤਾਂ ਜੀ ਪਾਰਟੀ ਛੱਡ ਕੇ ਪਤਾ ਨਹੀਂ ਕਿੱਥੇ ਚੱਲੇ ਨੇ।
ਹੂੰ ਹੂੰ ਹੂੰ
ਬਈ ਤੁਹਾਡੀ ਪਾਰਟੀ ਦਾ ਹੀ ਕੰਮ ਕਰ ਰਹੇ, ਜੇ ਉਹ ਪੁਲ ਦੁਬਾਰਾ ਬਣਨੇ ਸ਼ੁਰੂ ਹੋ ਗਏ ਤਾਂ ਕਾਂਗਰਸ ਪਾਰਟੀ ਦੇ ਮੈਂਬਰਾਂ ਦੀ ਬੱਲੇ ਬੱਲੇ ਹੈ ਤੇ
ਮਤਲਬ ਮੈਡਮ ਆਪਣਾ ਇੱਕ ਤਰੀਕੇ ਦੇ ਨਾਲ ਕਹਿ ਲਈਏ ਕਿ ਉਹ ਕਮ ਬੈਕ ਦੇ ਲਈ ਆਪਣਾ ਕਰ ਰਹੇ ਨੇ।
ਆਪਣੇ ਹਲਕੇ ਦਾ ਕੰਮ ਕਰ ਰਹੇ ਨੇ। ਹਾਂ, ਕਮ ਬੈਕ ਦੀ ਤਿਆਰੀ ਹੈ, ਕਮ ਬੈਕ ਹੋ ਚੁੱਕਿਆ ਉਹਨਾਂ ਦਾ।
ਹੂੰ ਹੂੰ ਹੂੰ
ਦੂਜੀ ਗੱਲ ਜਿਹੜੀ ਤੁਸੀਂ ਪਹਿਲਾਂ ਕਹੀ ਵੀ ਰਾਜਾ ਵੜਿੰਗ, ਰਾਜੇ ਵੜਿੰਗ ਨੇ ਮੈਡਮ ਨੂੰ ਸਪੋਰਟ ਕਿਉਂ ਨਹੀਂ ਕੀਤਾ 500 ਕਰੋੜ ਦੇ ਉਤੇ?
ਹੂੰ ਹੂੰ
ਉਹਨੂੰ as a president of Congress, Punjab Congress, ਮੈਂ ਦੱਸਦਾ,
ਨਹੀਂ, 500 crore ਦੇ ਉੱਤੇ ਤਾਂ ਸ਼ੈਰੀ ਸਾਹਿਬ ਉਹਨਾਂ ਦੇ ਹਸਬੈਂਡ ਸਿੱਧੂ ਸਾਹਿਬ ਨੇ ਹੱਦ ਤੱਕ ਕੁਝ ਨਹੀਂ ਕਿਹਾ, ਰਾਜਾ ਵੜਿੰਗ ਤਾਂ ਬਾਅਦ ਦੀ ਗੱਲ।
ਨਹੀਂ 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 ਨਹੀਂ, ਸਿੱਧੂ ਸਾਹਿਬ ਤਾਂ ਹਜੇ ਪੋਲਿਟਿਕਸ ਦੇ ਬਾਰੇ ਕੁਝ ਕਹਿ ਹੀ ਨਹੀਂ ਨਾ ਰਹੇ।
ਹੂੰ ਹੂੰ
He is busy in Bombay. ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਥੇ ਪ੍ਰਧਾਨ ਦਾ ਕੀ ਬਣਦਾ ਸੀ? ਜੇ ਸਿੱਧੂ ਸਾਹਿਬ ਪ੍ਰਧਾਨ ਹੁੰਦੇ ਤਾਂ ਜ਼ਰੂਰ ਬੋਲਦੇ।
ਹੂੰ
ਜੇ ਇੱਥੇ ਪ੍ਰਧਾਨ ਦਾ ਕੀ ਬਣਦਾ ਸੀ ਕਿ ਭਾਈ ਇਹ ਸਾਡੇ ਕਾਂਗਰਸ ਬਾਰੇ ਨਹੀਂ ਗੱਲ ਕੀਤੀ, ਤੁਸੀਂ ਦੁਬਾਰਾ ਪ੍ਰੈਸ ਕਾਨਫਰੰਸ ਸੁਣੋ, ਮੈਡਮ ਨੇ ਕਿਹਾ ਕਿ ਸਾਡੇ ਕੋਲੇ 500 ਕਰੋੜ ਰੁਪਇਆ ਦੇਣ ਲਈ ਨਹੀਂ ਹੈਗਾ।
ਹੂੰ ਹੂੰ
ਤੇ ਨਾ ਤਾਂ ਉਹਨਾਂ ਨੇ ਕਾਂਗਰਸ ਦੀ ਗੱਲ ਕੀਤੀ, ਨਾ ਕਿਸੇ ਅਦਰ ਪਾਰਟੀ ਦੀ ਗੱਲ ਕੀਤੀ। ਉਹਨਾਂ ਨੇ ਸਿਰਫ ਇਹ ਕਿਹਾ ਵੀ ਤੁਸੀਂ ਡਿਫੈਂਡ ਕਰਨ ਦੀ ਬਜਾਏ ਮੈਡਮ ਨੂੰ ਤੁਸੀਂ ਚੱਕ ਕੇ ਉਹਨਾਂ ਨੂੰ ਸਸਪੈਂਸ਼ਨ ਲੈਟਰ ਦੇ ਦਿੰਦੇ ਹੋ ਤੇ ਤੁਸੀਂ ਆਪਦਾ ਹੀ ਕੱਦ ਛੋਟਾ ਕਰ ਲੈਂਦੇ ਹੋ।
ਹੂੰ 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 ਹੂੰ
ਤੁਹਾਨੂੰ ਤੁਹਾਡੀ ਸਸਪੈਂਸ਼ਨ ਲੈਟਰ ਦੇ ਉੱਤੇ ਮਤਲਬ ਲੋਕਾਂ ਨੇ ਵੀ ਮੋਹਰ ਨਹੀਂ ਲਾਈ।
ਨਹੀਂ, ਬੋਲੇ ਤਾਂ ਪਹਿਲਾਂ ਮੈਡਮ ਸਿੱਧੂ ਨੇ ਨਾ ਰਾਜਾ ਵੜਿੰਗ ਦੇ ਖਿਲਾਫ।
ਨਹੀਂ ਨਹੀਂ, ਮੈਡਮ ਬੋਲੇ, ਤੁਸੀਂ ਸਮਝਿਆ ਨਹੀਂ।
ਹੂੰ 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 ਹੂੰ
ਫਿਰ ਤੁਸੀਂ ਇਹੀ ਗੱਲ ਆ ਗਈ ਨਾ, ਫਿਰ ਉਹਨੇ ਕਿੜ ਕੱਢੀ ਹੈ। ਐ ਤਾਂ ਸਿੱਧੂ ਰਾਜੇ ਵੜਿੰਗ ਨੂੰ ਰਾਜੇ ਵੜਿੰਗ ਨੂੰ ਐਜ਼ ਮੰਤਰੀ ਵੀ ਸਿੱਧੂ ਸਾਹਿਬ ਨੇ ਅੜ ਕੇ ਬਣਾਇਆ ਸੀ।
ਨਹੀਂ, ਉਹ ਤਾਂ ਦੇਖੋ ਚਲੋ, ਸਾਰੀ ਉਸ ਕਮੈਂਟ ਨੂੰ ਤਾਂ ਸਾਰੀ ਕਾਂਗਰਸ ਨੇ ਕੰਡੈਮਡ ਕੀਤਾ, ਇਹ ਤਾਂ ਤੁਹਾਨੂੰ ਵੀ ਮੰਨਣਾ ਪਊਗਾ।
ਹਾਂ, ਨਹੀਂ, ਕੰਡੈਮਡ ਕੀਤਾ, ਮੈਂ ਉਸ ਕਾਂਗਰਸ ਦੇ ਖਿਲਾਫ ਉਹਨੂੰ ਨਹੀਂ ਕਹਿ ਰਿਹਾ, ਪਰ ਗੱਲ ਇਹ ਹੈ ਕਿ ਜਦੋਂ ਆਪਣਾ ਲੀਡਰ ਹੈ, ਚਲੋ ਮੈਂ ਮੰਨ ਲੈਣਾ ਬਈ ਉਹਨਾਂ ਨੇ ਕਹਿਤਾ, ਤੁਹਾਨੂੰ ਨਾਲ ਬਹਿ ਕੇ ਤੁਹਾਨੂੰ ਉਸ ਚੀਜ਼ ਨੂੰ ਸਪੋਰਟ ਕਰਨਾ ਚਾਹੀਦਾ ਸੀ ਬਈ ਸਾਡੇ ਇਹ ਬਾਈ ਬੜੇ ਸੀਨੀਅਰ ਲੀਡਰ ਨੇ ਤੇ ਸਾਡੀ ਭੈਣ ਹੈ ਜਾਂ ਸਾਡੇ ਇੱਕ ਬੜੇ ਵੱਡੇ ਲੀਡਰ ਦੇ ਇਹ ਵਾਈਫ ਨੇ, ਇਹਨਾਂ ਨੇ ਜੇ ਗੱਲ ਕਹੀ ਹੈ ਕਾਂਗਰਸ ਬਾਰੇ ਨਹੀਂ, ਤੁਸੀਂ ਫਟਾਫਟ ਇਨਸਿਕਿਉਰਿਟੀ ਸ਼ੋਅ ਕੀਤੀ।
500 ਕਰੋੜ ਵਾਲੇ ਚ ਹੂੰ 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 ਹੂੰ
ਤੁਹਾਨੂੰ ਪਤਾ ਹੈ ਬਈ ਇੱਕੋ ਇੱਕ ਬੰਦਾ ਜਿਹੜਾ ਸਾਡੀ ਮੇਰੇ ਤੇ ਮੁੱਖ ਮੰਤਰੀ ਦੀ ਕੁਰਸੀ ਦੇ ਵਿਚਾਲੇ ਰੋੜਾ ਬਣ ਸਕਦਾ, ਤੁਸੀਂ ਉਹਨਾਂ ਨੂੰ ਹਟਾਉਣ ਦੀ ਗੱਲ ਕੀਤੀ, ਪਰ ਹਟਾਉਣਾ ਤਾਂ ਲੋਕਾਂ ਦੇ ਦਿਲਾਂ ਚੋਂ ਕਿਵੇਂ ਹਟਾਉਂਗੇ?
ਹੂੰ ਹੂੰ ਹੂੰ
ਹਰ ਇੱਕ ਬੰਦੇ ਨੇ ਕਮੈਂਟ ਕੀਤਾ ਕਿ ਯਾਰ ਇਹ ਸੱਚ ਬੋਲਣ ਦੀ ਤਾਕਤ ਹੀ ਇੱਕ ਬੰਦੇ ਕੋਲੇ ਹੈ, ਤੇ ਤੁਸੀਂ ਉਹ ਲੋਕਾਂ ਨੂੰ ਫਿਰ ਸਾਡੇ ਦਿਲਾਂ ਚੋਂ ਕਿਵੇਂ ਕੱਢੋਗੇ ਜਾਂ ਉਹਨਾਂ ਦੇ ਦਿਲਾਂ ਚੋਂ ਸਾਨੂੰ ਕਿਵੇਂ ਕੱਢੋਗੇ?
ਹੂੰ ਚਲੋ ਠੀਕ ਹੈ। ਹੂੰ ਹੂੰ ਹੂੰ
ਗੱਲ ਇਹ ਹੈ ਬਾਈ ਜੀ, ਕਾਂਗਰਸ ਦੇ ਵਿੱਚ ਸੀਐਮ ਦੀ ਲੜਾਈ ਸਭ ਤੋਂ ਵੱਡੀ ਹੈ।
ਹੂੰ
ਨਾ ਕਿਸੇ ਨੂੰ ਆਪਦਾ ਹਲਕਾ ਦਿਖ ਰਿਹਾ, ਨਾ ਕਿਸੇ ਨੂੰ ਆਰਗੇਨਾਈਜੇਸ਼ਨ ਦਿਖ ਰਹੀ ਹੈ, ਨਾ ਕਿਸੇ ਨੂੰ ਕਾਂਗਰਸ ਦਾ ਕੈਡਰ ਦਿਖ ਰਿਹਾ, ਨਾ ਕਿਸੇ ਨੂੰ ਬੂਥ ਲੈਵਲ ਦਾ ਵਰਕਰ ਦਿਖ ਰਿਹਾ।
ਹੂੰ ਹੂੰ
ਸਾਰਿਆਂ ਨੂੰ ਇਹ ਦਿਖ ਰਿਹਾ ਜਿਹੜੇ 6-7 ਫਿਰਦੇ ਨੇ ਵੀ ਅਸੀਂ ਮੁੱਖ ਮੰਤਰੀ ਕਿਵੇਂ ਬਣ ਜਾਈਏ।
ਨਹੀਂ, ਇਹ ਤਾਂ ਹਰਿਆਣਾ ਕਾਂਗਰਸ ਦੇ ਆਗੂਆਂ ਨੂੰ ਵੀ ਲੱਗਦਾ ਸੀ ਨਾ, ਉਹ ਵੀ ਤਾਂ ਦੋ ਵਾਰ ਤਿਆਰੀ ਕਰ ਕਰਕੇ ਬਿਲਕੁਲ ਬੈਠ ਗਏ ਸੀ ਕਿ ਸਹੁੰ ਚੱਕਣ ਲੱਗਿਆ ਸੀ।
ਨਾ ਕਿਸੇ ਨੂੰ, ਹਾਂ ਉਹੀ ਹਾਲ ਹੋਣਾ, ਉਹੀ ਹਾਲ।
ਹੂੰ ਹੂੰ
ਨਾ ਕਿਸੇ ਨੂੰ ਇਹ ਪਤਾ ਹੈ ਕਿ ਭਾਈ ਜੇ ਤੁਹਾਨੂੰ ਵੋਟ ਪਈ ਤੁਸੀਂ ਤਾਂ ਜਿੱਤਣਾ, ਜੇ ਤੁਸੀਂ ਜਿੱਤੇ ਐਮਐਲਏ ਤਾਂ ਬਣਨਾ, ਜੇ ਐਮਐਲਏ ਬਣੇ ਤੁਸੀਂ ਤੁਹਾਡਾ ਮੁੱਖ ਮੰਤਰੀ ਤਾਂ ਬਣਨਾ।
ਹੂੰ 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 ਹੂੰ
ਇਹ ਗੱਲ ਇਹਨਾਂ ਨੂੰ ਚੇਤੇ ਨਹੀਂ ਹੈਗੀ। ਇਹਨਾਂ ਨੂੰ ਐਂ ਲੱਗਦਾ ਵੀ ਮੈਂ ਅੱਗੇ ਨਿਕਲ ਜਾਂ, ਮੈਂ ਅੱਗੇ ਨਿਕਲ ਜਾਂ, ਉਹਨੂੰ ਕੋਈ ਉਹ ਆਪਦੇ ਆਪ ਨੂੰ ਇੱਕ ਬੰਦਾ ਮੁੱਖ ਮੰਤਰੀ ਅੱਜ ਕਹਾਈ ਜਾਂਦਾ।
ਹੂੰ ਹੂੰ
ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਖਰੀਦਿਆ ਹੋਇਆ, ਪੈਸੇ ਬਹੁਤ ਨੇ, ਕਹਿਣ ਨੂੰ ਗਰੀਬ ਹੈ, ਪਰ ਜੂੰ ਆਪਦੇ ਸੋਸ਼ਲ ਮੀਡੀਆ ਤੇ ਉਹਨੇ ਦੁਹਾਈ ਪਾ ਰੱਖੀ ਹੈ ਜੀ ਮੈਂ ਮੁੱਖ ਮੰਤਰੀ, ਮੈਂ ਮੁੱਖ ਮੰਤਰੀ।
ਹੂੰ
ਪਰ ਗੱਲ ਇਹ ਹੈ ਕਿ ਮੁੱਖ ਮੰਤਰੀ ਤਾਂ ਤਾਂ ਬਣੋਗੇ ਨਾ ਜੇ ਤੁਸੀਂ ਐਮਐਲਏ ਲੜੇ।
ਹੂੰ ਹੂੰ
ਤੁਸੀਂ ਤਾਂ ਐਮਪੀ ਹੋ, ਤੁਸੀਂ ਐਮਪੀ ਹੋ, ਤੁਸੀਂ ਐਮਐਲਏ ਕਿਵੇਂ ਲੜ ਪੋਗੇ?
ਹਾਂ, ਇਹ ਬੜਾ ਬੜਾ ਸਵਾਲ। ਹਾਂ
ਅੱਛਾ, ਇਹ ਨਵੀਂ ਨਵੀਂ ਗੱਲ ਸੁਣ ਲਈ ਮੈਂ, ਪਹਿਲਾਂ ਤੁਸੀਂ ਐਮਐਲਏ, ਫਿਰ ਐਮਪੀ, ਫਿਰ ਐਮਐਲਏ, ਫਿਰ ਐਮਪੀ।
ਹੂੰ ਹਾਂ ਹੂੰ ਹੂੰ ਹੂੰ
ਸਾਡੇ ਕੋਈ ਪੰਜਾਬ ਦੇ ਲੋਕਾਂ ਦੇ ਟੈਕਸ ਪੇਅਰ ਦਾ ਪੈਸਾ ਕੋਈ ਹਰਾਮ ਦਾ ਪੈਸਾ ਵੀ ਤੁਸੀਂ ਤੁਹਾਡੇ ਇਲੈਕਸ਼ਨ ਤੇ ਲਾਈਆ?
ਨਹੀਂ, ਫਿਰ ਇਹਦੇ ਹਿਸਾਬ ਨਾਲ ਤਾਂ ਨਾ ਸੁੱਖੀ ਰੰਧਾਵਾ ਐਮਐਲਏ ਦੀ ਚੋਣ ਲੜ ਸਕਦੇ, ਸਾਬਕਾ ਸੀਐਮ ਚੰਨੀ ਉਹ ਵੀ ਐਮਪੀ ਨੇ, ਮੌਜੂਦਾ ਪ੍ਰਧਾਨ ਰਾਜਾ ਵੜਿੰਗ ਉਹ ਵੀ ਐਮਪੀ ਨੇ।
ਇੱਥੇ ਪੰਜਾਬ ਕਾਂਗਰਸ ਦੇ ਵਿੱਚ ਵਿਦਰੋਹ ਹੋ ਜਾਣਾ ਜੇ ਹੁਣ ਕੋਈ ਮੌਜੂਦਾ ਐਮਪੀ ਇੱਥੇ ਐਮਐਲਏ ਲੜਿਆ।
ਹੂੰ ਮਤਲਬ ਉਹ ਤਿੰਨ ਸੀਟਾਂ ਤਾਂ ਫਿਰ ਸਿੱਧੀਆਂ ਖਾਲੀ ਹੋਣਗੀਆਂ ਨਾ ਐਮਪੀ ਦੀਆਂ।
ਇੱਥੇ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ, ਪੰਜਾਬ ਦੇ ਵਿੱਚ ਇੱਕ ਇੰਨਾ ਵੱਡਾ ਵਿਦਰੋਹ ਹੋ ਜਾਣਾ ਕਾਂਗਰਸ 'ਚ ਕਿ ਭਾਈ ਇਹ ਕੋਈ ਖਾਸ ਨੇ, ਇਹ ਕੋਈ ਲਹਿਦਾ ਜੰਮੇ ਹੋਏ ਨੇ, ਇਹ ਕੋਈ ਮਤਲਬ ਇਹਨਾਂ ਦਾ ਕੀ ਹੱਕ ਹੈ ਵੀ ਪਹਿਲਾਂ ਐਮਐਲਏ ਰਹਿਣ, ਫਿਰ ਐਮਪੀਏ ਰਹਿਣ, ਫਿਰ ਐਮਐਲਏ ਬਾਈ ਇਲੈਕਸ਼ਨ ਇਹਨਾਂ ਦੀਆਂ ਘਰ ਵਾਲੀਆਂ ਮੁੰਡੇ ਲੜਨ, ਫਿਰ ਇਹ ਚੱਕ ਕੇ ਐਮਐਲਏ ਲੜਨ।
ਹੂੰ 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 ਹਾਂ, ਆਪਣੀ ਟਰਮ ਪੂਰੀ ਕਰਨੀ ਚਾਹੀਦੀ ਹੈ। ਹੂੰ ਹੂੰ ਹੂੰ
ਕਿਉਂ ਬਈ? ਜਮਾਂ ਨਹੀਂ ਲੜਨ ਦਿੰਦੇ ਕਾਂਗਰਸੀ। ਅਸੀਂ ਕਾਂਗਰਸੀ ਹਾਂ ਤੇ ਇਹਨੇ ਕਿਹੜਾ ਸਾਰੀ ਜ਼ਿੰਦਗੀ ਪ੍ਰਧਾਨ ਰਹਿਣਾ?
ਹੂੰ ਨਹੀਂ, ਤੁਹਾਨੂੰ ਵੀ ਤਾਂ ਬਾਹਰ ਕੀਤਾ ਹੀ ਹੋਇਆ ਨਾ।
ਨਹੀਂ, ਮੈਨੂੰ ਬਾਹਰ ਕਿਤੇ, ਇਹ ਕਿਹੜਾ ਸਾਰੀ ਜ਼ਿੰਦਗੀ ਪ੍ਰਧਾਨ ਰਹਿਣਾ? ਜੇ ਉਹ ਕੁਰਸੀ ਸਦਾ ਰਹਿਣੀ ਹੈ, ਜਿਹੜਾ ਉਹ ਤੇ ਅਗਲਾ ਬੰਦਾ ਆਊਗਾ ਉਹਨੂੰ ਪਤਾ ਹੋਊਗਾ ਵੀ ਕਾਂਗਰਸ ਨੂੰ ਕਿਵੇਂ ਚਲਾਉਣਾ। ਜਿਹੜਾ ਉੱਥੇ ਬੰਦਾ ਆਊਗਾ, ਜੇ ਉਹਨੂੰ ਪਤਾ ਹੋਊਗਾ ਕਾਂਗਰਸ ਨੂੰ ਕਿਵੇਂ ਚਲਾਉਣਾ, ਤਾਂ ਕਾਂਗਰਸ ਪਾਰਟੀ ਖੜੀ ਹੋਊਗੀ, ਸਰਕਾਰ ਬਣੂਗੀ। ਨਹੀਂ ਅਦਰਵਾਈਜ਼ ਕਾਂਗਰਸ ਦਾ ਹਾਲ ਬਹੁਤ ਬੁਰਾ ਹੋਣਾ।
ਨਹੀਂ, ਇਹ ਜ਼ਰੂਰੀ ਤੁਸੀਂ ਜ਼ਰੂਰੀ ਮੰਨਦੇ ਹੋ ਕਿ ਸਿੱਧੂ ਸਾਹਿਬ ਹੀ ਉਸ ਕੁਰਸੀ ਤੇ ਆ ਸਕਦੇ? ਸਿੱਧੂ ਸਾਹਿਬ ਤੋਂ ਬਿਨਾਂ ਕੋਈ ਹੋਰ ਤੁਹਾਨੂੰ ਦੀਂਦਾ ਇਸ ਵੇਲੇ?
ਮੈਂ ਸਿੱਧੂ ਸਾਹਿਬ ਨੂੰ ਨਹੀਂ ਕਹਿੰਦਾ।
ਨਹੀਂ, ਚਲੋ ਮੈਂ ਸਵਾਲ ਕਰ ਰਿਹਾ ਕਿ ਸਿੱਧੂ ਸਾਹਿਬ ਜੇ ਨਹੀਂ ਉੱਥੇ ਤੱਕ ਪਹੁੰਚ ਰਹੇ ਜਾਂ ਪਾਰਟੀ ਨਹੀਂ ਲੈ ਕੇ ਜਾਂਦੀ ਤਾਂ ਕੋਈ ਹੋਰ ਚਿਹਰਾ ਤੁਹਾਨੂੰ ਨਜ਼ਰ ਆਉਂਦਾ?
ਮੈਂ ਉਹਦੀ ਉਹ ਗੱਲ ਕਰਦਾ। ਦੇਖੋ ਬਾਈ ਜੀ, ਇੱਕ ਬੰਦਾ ਅੱਜ ਇਸ ਕੁਰਸੀ ਤੇ ਬੈਠਾ, ਉਹਨੇ ਨਾ ਤਾਂ ਆਪੋਜੀਸ਼ਨ 'ਚ ਰਹਿੰਦੇ ਕੁਝ ਬੋਲਿਆ, ਜੋ ਦਿੱਲੀ ਚਲੇ ਗਿਆ ਦਿੱਲੀ ਨਹੀਂ ਕੁਝ ਬੋਲਿਆ, ਉਹਦੀ ਆਵਾਜ਼ ਕਿੱਥੇ ਕਿੱਥੇ ਤੱਕ ਜਾ ਸਕਦੀ ਸੀ, ਉਹਨੇ ਕੋਈ ਗੱਲ ਨਹੀਂ ਕੀਤੀ ਪੰਜਾਬ ਦੀ, ਪੰਜਾਬ ਦੇ ਮੁੱਦਿਆਂ ਤੇ ਨਹੀਂ ਬੋਲਿਆ, ਪੰਜਾਬ ਦੀ ਗੱਲ ਨਹੀਂ ਕੀਤੀ। ਤੇ ਅੱਜ ਆਪਾਂ ਨੂੰ ਜੇ ਨਵਾਂ ਬੰਦਾ ਕੋਈ ਆਊਗਾ ਤਾਂ ਉਹ ਇਹੋ ਜਿਹਾ ਹੀ ਆਊਗਾ ਨਾ ਜਿਹੜਾ ਪੰਜਾਬ ਕਾਂਗਰਸ ਦੀ ਗੱਲ ਕਰੇ।
ਠੀਕ ਹੈ।
ਤੇ ਉਹ ਪੰਜਾਬ ਕਾਂਗਰਸ ਦੇ ਵਿੱਚ ਤੁਸੀਂ ਫੇਲੀਅਰ ਬੰਦੇ ਥੋੜੀ ਦੇਣੇ ਨੇ, ਹਾਰਨ ਵਾਲੇ। ਤੁਸੀਂ ਵਿਨੇਬਿਲਟੀ ਦੇ ਆਧਾਰ ਤੇ ਟਿਕਟਾਂ ਦਿਓਗੇ। ਜਿਹੜਾ ਆਪਣੇ ਹਲਕੇ ਦੇ ਵਿੱਚ ਲੋਕਾਂ ਨੂੰ ਮਿਲਦਾ ਹੋਊਗਾ, ਜਾਂਦਾ ਹੋਊਗਾ, ਲੋਕਾਂ ਦੇ ਦਿਲ 'ਚ ਰਹਿੰਦਾ ਹੋਊਗਾ, ਲੋਕਾਂ ਦੇ ਸੁੱਖ ਦੁੱਖ 'ਚ ਵਰਤਦਾ ਹੋਊਗਾ।
ਠੀਕ ਹੈ।
ਤੇ ਜੇ ਉਹ ਬੰਦਾ ਐਵੇਂ ਸੋਚੂਗਾ ਤਾਂ ਉਹ ਚੰਗੀ ਲੀਡਰਸ਼ਿਪ ਤਿਆਰ ਕਰੂਗਾ, ਚੰਗੀ ਆਰਗੇਨਾਈਜੇਸ਼ਨ ਤਿਆਰ ਕਰੂਗਾ, ਇਹਨਾਂ ਵਾਂਗੂ ਧੜਾ ਨਹੀਂ ਨਾ ਬਣਾਊਗਾ।
ਠੀਕ ਹੈ।
ਇਹ ਤਾਂ ਧੜਾ ਬਣਾਉਣ ਲੱਗੇ ਵੀ ਮੈਂ ਐਮਪੀ ਤੋਂ ਐਮਐਲਏ ਲੜੂੰਗਾ, ਫਿਰ ਮੈਂ ਮੁੱਖ ਮੰਤਰੀ ਬਣ ਜਾਊਂਗਾ। ਐਵੇਂ ਨਹੀਂ ਹੋਣਾ। ਅਸੀਂ ਤੈਨੂੰ ਭਾਈ ਐਮਪੀ ਤੋਂ ਐਮਐਲਏ ਨਹੀਂ ਲੜਨ ਦੇਣਾ। ਅਸੀਂ ਪੰਜਾਬ ਕਾਂਗਰਸ ਦੇ ਸਿਪਾਹੀ ਹਾਂ, ਅਸੀਂ ਇੱਥੇ ਧਰਨਾ ਲਾ ਕੇ ਬਹਿ ਜਾਂਗੇ, ਅਸੀਂ ਦਿੱਲੀ ਉੱਥੇ ਰਾਹੁਲ ਗਾਂਧੀ ਦੇ ਘਰ ਦੇ ਬਾਹਰ ਧਰਨਾ ਲਾ ਕੇ ਬੈਠਾਂਗੇ। ਸਾਡੇ ਟੈਕਸ ਪੇਅਰਸ ਦੇ ਪੈਸੇ ਨੇ, ਪੰਜਾਬ ਦੇ ਪੈਸੇ ਨੇ।
ਠੀਕ ਹੈ।
ਹਾਂ,
ਮੈਂ ਆਖਰੀ ਸਵਾਲ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਸਿੱਧੂ ਪਰਿਵਾਰ ਦਾ ਹੁਣ ਮੂਡ ਕੀ ਹੈ? ਥੋੜਾ ਬਹੁਤਾ ਤੁਸੀਂ ਜਿਵੇਂ ਨਾਲ ਹੋ, ਪਤਾ ਲੱਗ ਜਾਂਦੀਆਂ ਬਹੁਤ ਸਾਰੀਆਂ ਚੀਜ਼ਾਂ। ਕਾਂਗਰਸ ਦੇ ਵਿੱਚ ਹੀ ਰਹਿਣ ਦਾ ਮੂਡ ਹੈ ਜਾਂ ਬੀਜੇਪੀ ਦੇ ਵਿੱਚ ਵੀ ਪਰਿਵਾਰ ਜਾ ਸਕਦਾ, ਕੀ ਲੱਗਦਾ ਤੁਹਾਨੂੰ?
ਸਿੱਧੂ ਪਰਿਵਾਰ ਦਾ ਮੂਡ ਹੈ ਪੰਜਾਬ ਦੇ ਨਾਲ ਖੜਨ ਦਾ, ਪੰਜਾਬ ਦੇ ਵਿੱਚ ਇਹੋ ਜਿਹੀ ਸਰਕਾਰ, ਨਹੀਂ, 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 ਇਹੋ ਜਿਹੀ ਸਰਕਾਰ ਦੇਣ ਦਾ ਕਿ ਪੰਜਾਬ ਦੇ ਲੋਕ ਆਪਣੇ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਬਾਹਰ ਬੈਠੇ ਬੱਚਿਆਂ ਨੂੰ ਪੰਜਾਬ 'ਚ ਬੁਲਾ ਲੈਣ, ਲਾਅ ਐਂਡ ਆਰਡਰ ਚੰਗਾ ਦੇਣ ਦਾ, ਪੰਜਾਬ ਦੇ ਲੋਕਾਂ ਨੂੰ ਇੱਕ ਚੰਗੀ ਸਿੱਖਿਆ ਦੇਣ ਦਾ, ਚੰਗੀ ਐਜੂਕੇਸ਼ਨ, ਚੰਗੀ ਪਲੇਸਮੈਂਟਸ, ਚੰਗਾ ਹੈਲਥ ਸਿਸਟਮ ਦੇਣ ਦਾ, ਚੰਗਾ ਇਨਫਰਾਸਟ੍ਰਕਚਰ ਦੇਣ ਦਾ, ਮਾਫੀਆ ਮੁਕਤ ਪੰਜਾਬ ਦੇਣ ਦਾ।
ਚਾਹੇ ਪਾਰਟੀ ਕੋਈ ਵੀ ਹੋਵੇ।
ਉਹਨਾਂ ਦਾ ਇਹ ਮੂਡ ਹੈ। ਉਹ ਮੂਡ ਹੈ ਜਿਹੜਾ ਉਹ ਹਰ ਹਾਲ ਦੇ ਵਿੱਚ ਉਹ ਉਹਨਾਂ ਨੇ ਇਹ ਪੂਰਾ ਕਰਨਾ। ਉਹਨਾਂ ਦੇ ਦਿਮਾਗ ਦੇ ਵਿੱਚ 24 ਘੰਟੇ ਪੰਜਾਬ ਘੁੰਮਦਾ, ਉਹ ਪੰਜਾਬ ਤੋਂ ਬਿਨਾਂ ਕੋਈ ਗੱਲ ਸੋਚਦੇ ਹੀ ਨਹੀਂ।
ਪਾਰਟੀ ਚੇਂਜ ਕਰ ਸਕਦੇ ਜਾਂ ਨਹੀਂ ਕਰ ਸਕਦੇ?
ਮੈਂ ਸਿੱਧੂ ਸਾਹਿਬ ਦੀ ਮੂੰਹ ਦੀ ਗੱਲ ਦੁਬਾਰਾ ਦੁਹਰਾ ਦਿੰਦਾ। ਉਹ ਕਹਿੰਦੇ ਨੇ ਬਈ ਭਾਈ ਮੈਂ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਨੂੰ ਵਚਨ ਦਿੱਤਾ, ਮੈਂ ਤੁਹਾਡੇ ਨਾਲ ਆ ਜਦੋਂ ਤੱਕ ਤੁਹਾਨੂੰ ਮੇਰੀ ਲੋੜ ਹੈ, ਮੈਂ ਤੁਹਾਡੇ ਨਾਲ ਖੜਾ ਤੇ ਮੈਂ ਪਿੱਠ ਨਹੀਂ ਦਿਖਾਉਂਦਾ, ਮੈਂ ਤੁਹਾਡੇ ਨਾਲ ਖੜਾ ਜਿੰਨਾ ਚਿਰ ਤੁਹਾਨੂੰ ਮੇਰੀ ਲੋੜ ਹੈ।
ਠੀਕ ਹੈ।
ਤੇ ਮੈਂ
ਸਿੱਧੂ ਸਾਹਿਬ ਨਹੀਂ ਜਾਣਗੇ ਤਾਂ ਮੈਡਮ ਸਿੱਧੂ ਤਾਂ ਨਹੀਂ ਕਿਤੇ ਇੱਕ ਬੰਦਾ ਚਲਿਆ ਜਾਊਗਾ, ਫਿਰ ਉਹੀ ਗੱਲ ਹੋ ਗਈ ਪਰਿਵਾਰ ਦੇ ਵਿੱਚ?
ਨਹੀਂ, ਮੈਨੂੰ ਨਹੀਂ ਲੱਗਦਾ। ਮੈਂ ਪਰਸਨਲੀ ਤੌਰ ਤੇ ਮੇਰਾ ਬਿਆਨ ਹੈ, ਮਤਲਬ ਮੈਨੂੰ ਨਹੀਂ ਲੱਗਦਾ ਇਹੋ ਜਿਹਾ ਕੁਝ ਕਰਨਗੇ ਉਹ ਕਾਂਗਰਸ ਲਈ। ਐਕਚੁਅਲੀ ਨਾ ਜਿਹੜਾ ਸੋਸ਼ਲ ਮੀਡੀਆ ਤੇ ਬਣਾਇਆ ਜਾਂਦਾ ਹੈ। ਹੁਣ ਸੋਸ਼ਲ ਮੀਡੀਆ ਤੇ ਕੀ ਚੱਲ ਰਿਹਾ ਬਾਈ ਜੀ, ਜਿਹੜੀ ਆਪਾਂ ਗੱਲ ਕਰ ਰਹੇ ਸੀਗੇ, ਸੋਸ਼ਲ ਮੀਡੀਆ ਤੇ ਇਹ ਗੱਲ ਚੱਲ ਰਹੀ ਹੈ ਕਿ ਆਪਾਂ ਨਾ ਇੱਥੇ ਇੱਕ ਲੀਡਰਾਂ ਨੇ, ਦੋ ਚਾਰ ਲੀਡਰਾਂ ਨੇ ਜਿਹੜੇ ਐਂਟੀ ਸਿੱਧੂ ਨੇ ਬਟ ਕਾਂਗਰਸ ਦੇ ਵਿੱਚ ਨੇ, ਉਹਨਾਂ ਨੇ ਐਂਟੀ ਸਿੱਧੂ ਇੱਕ ਵੇਵ ਚਲਾ ਰੱਖੀ ਹੈ। ਉਹਨਾਂ ਨੇ ਜਿਹੜੇ ਛੋਟੇ ਪੱਤਰਕਾਰ ਨੇ ਜਾਂ ਕੋਈ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਉਹਨਾਂ ਨੂੰ ਪੇ ਕਰਕੇ ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾ ਰੱਖੀ ਹੈ ਤੇ ਬਈ ਐਂ ਜੀ ਦਿਸ ਦੈਟ, ਬਈ ਰਿਊਮਰਸ ਫੈਲਾਉਂਦੇ ਨੇ।
ਠੀਕ ਹੈ।
ਪਰ ਰਿਐਲਿਟੀ ਕੁਝ ਹੋਰ ਹੈ। ਰਿਐਲਿਟੀ ਇਹ ਹੈ ਕਿ ਹਾਈ ਕਮਾਂਡ ਦੀ ਨਵਜੋਤ ਸਿੱਧੂ ਨਾਲ ਬਹੁਤ ਜ਼ਿਆਦਾ ਵਧੀਆ ਕਨੈਕਟੀਵਿਟੀ ਹੈ ਤੇ ਹਾਈ ਕਮਾਂਡ ਅੱਜ ਵੀ ਇਹ ਐਪੀਸੋਡ ਤੋਂ ਬਾਅਦ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੀ ਹੈ ਤੇ ਉਹਨਾਂ ਨੂੰ ਪਤਾ ਹੈ ਜੇ ਪੰਜਾਬ ਦੇ ਵਿੱਚ ਕੋਈ ਧਾਕੜ ਲੀਡਰ ਹੈ ਜਿਹਨੇ ਅੱਜ ਤੱਕ ਮੋਦੀ ਨੂੰ ਕਹਿਣ ਦੀ ਵੀ ਹਿੰਮਤ ਰੱਖੀ ਹੈ, ਹਾਂ, ਉਹ ਨਵਜੋਤ ਸਿੰਘ ਸਿੱਧੂ ਹੈ।
ਠੀਕ ਹੈ।
ਨਹੀਂ ਇਹ ਪਾਰਲੀਮੈਂਟ 'ਚ ਜਾਂਦੇ ਨੇ ਨਾ, ਚੂੰ ਵੀ ਨਹੀਂ ਕਰਦੇ, ਮੋਦੀ ਦੇ ਸਿੱਧੇ ਗੋਡਿਆਂ 'ਚ ਵੱਜਦੇ ਨੇ ਜਾ ਕੇ। ਤੇ ਪਰ ਉਹੀ ਇੱਕ ਇਹੋ ਜਿਹਾ ਲੀਡਰ ਹੈ ਜਿਹੜਾ ਆਪਦੀ ਪੱਗ ਨੂੰ ਉਹਨੇ ਨਾ ਕਦੇ ਦਾਗ ਲਵਾਇਆ ਤੇ ਇਹੋ ਜਿਹਾ ਸਰਦਾਰ ਹੈ ਜਿਹੜਾ ਦੁਨੀਆ 'ਚ ਜਾਂਦਾ ਤੇ ਪੰਜਾਬ ਦੀ ਉਹ ਗੱਲ ਕਰਦਾ, ਪੰਜਾਬ ਦੇ ਲਈ ਵਚਨਬੱਧ ਹੈ ਤੇ ਪੰਜਾਬ ਲਈ ਸੁਹਿਰਦ ਹੈ, ਪੰਜਾਬ ਲਈ ਪੇਨ ਰੱਖਦਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰਿਆੜ ਸਾਹਿਬ।
Thank you.
ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਜਿਹੜੇ 4-5 ਕੁ ਮਹੀਨੇ ਨੇ ਉਹਦੇ 'ਚ ਬਹੁਤ ਚੀਜ਼ਾਂ ਸ਼ਾਇਦ ਬਹੁਤ ਸਾਰੀਆਂ ਸਾਰੀਆਂ ਪਾਰਟੀਆਂ ਦੀਆਂ ਕਲੀਅਰ ਹੋ ਜਾਏਗੀ ਇੱਕ ਪਿਕਚਰ। ਕਾਂਗਰਸ ਦਾ ਲੋਕ ਜਾਣਨਾ ਚਾਹੁੰਦੇ ਨੇ ਕਿ ਇਸੇ ਤਰੀਕੇ ਦੀ ਪਿਕਚਰ ਰਹਿੰਦੀ ਹੈ ਜਾਂ ਫਿਰ 4 ਮਹੀਨੇ ਬਾਅਦ ਬਦਲਦੀ ਹੈ। ਖੈਰ ਉਹ ਸਮਾਂ ਤੈਅ ਕਰ ਦੂਗਾ। ਬਹੁਤ ਬਹੁਤ ਸ਼ੁਕਰੀਆ।
Thank you ਬਾਈ ਜੀ, thank you. ਜੇ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਇੱਕ ਇਮਾਨਦਾਰ ਚਿਹਰੇ ਤੇ ਆਊਗੀ, ਇੱਕ ਲੀਡਰ ਇਹੋ ਜਿਹੇ ਤੇ ਆਊਗੀ ਜਿਹਨੇ ਪੰਜਾਬ ਲਈ ਕੁਝ ਦਰਦ ਝੱਲਿਆ ਜਾਂ ਦਰਦ ਦੇਖਿਆ। ਐ ਨਹੀਂ ਉਹਦੇ ਲਈ ਨਹੀਂ ਆਉਂਦੀ ਜਿਹਦੇ ਕੋਲੇ ਆਲਰੇਡੀ ਕੋਈ 5-5 ਹਜ਼ਾਰ ਕਰੋੜ ਰੁਪਏ ਹੋਣ ਜਾਂ ਵੱਡੇ ਵੱਡੇ ਡਿਫੈਂਡਰਾਂ ਗੱਡੀਆਂ ਹੋਣ ਜਾਂ ਵੱਡੇ ਵੱਡੇ ਮਹਿਲ ਪਾਏ ਹੋਣ ਤੇ ਉਹ ਲੋਕਾਂ ਨੂੰ ਕਹੀ ਜਾਣਾ ਅਸੀਂ ਗਰੀਬ ਹਾਂ। ਐਵੇਂ ਨਹੀਂ ਆਉਂਦੀ, ਇੱਕ ਚੰਗੇ ਚਿਹਰੇ ਤੇ ਆਊਗੀ, ਨਹੀਂ ਤਾਂ ਫਿਰ ਪੰਜਾਬ ਦਾ ਨੁਕਸਾਨ ਬਹੁਤ ਵੱਡਾ ਹੋ ਜਾਣਾ, ਫਿਰ ਪੰਜਾਬ ਨੇ ਕਦੇ ਰਿਵਾਈਵ ਨਹੀਂ ਹੋਣਾ।
ਠੀਕ ਹੈ, ਚਲੋ ਸ਼ੁਕਰੀਆ ਜੀ ਬਹੁਤ ਬਹੁਤ।